ਸੋਸ਼ਲ ਮੀਡੀਆ ਤੇ ਪਾਕਿਸਤਾਨ ਦੇ Faisal ਜੱਟ ਹੰਝ ਦੀ ਦਲੇਰੀ ਦੇ ਖੂਬ ਚਰਚੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਇਕੱਲੇ ਜੱਟ ਨੂੰ ਸੱਤ ਸੌ ਪੁਲਿਸ ਵਾਲਿਆਂ ਨੇ ਘੇਰ ਲਿਆ ਤੇ ਫਿਰ ਵੀ ਜੱਟ ਨੇ ਸਤਾਰਾਂ ਘੰਟੇ ਪੁਲਿਸ ਵਾਲਿਆਂ ਦਾ ਮੁਕਾਬਲਾ ਕੀਤਾ। Faisal ਤੇ ਉਸਦੇ ਭਤੀਜੇ ਨੇ ਆਖਰੀ ਦਮ ਤੱਕ ਹਾਰ ਨਹੀਂ ਮੰਨੀ। Faisal ਦਾ ਮੁਕਾਬਲਾ ਕਰਨ ਲਈ ਪੁਲਿਸ ਨੂੰ ਦੋ ਹੈਲੀਕਾਪਟਰ ਤੱਕ ਲਗਾਉਣੇ ਪੈ ਗਏ। ਪਾਕਿਸਤਾਨ ਦੇ ਖਾਸ ਸੁਰੱਖਿਆ ਦਸਤਿਆਂ ਨੂੰ Faisal ਨਾਲ ਮੁਕਾਬਲੇ ਲਈ ਤਾਇਨਾਤ ਕਰਨਾ ਪਿਆ। ਹੈਲੀਕਾਪਟਰ ਤੋਂ ਫਾਇਰਿੰਗ ਕਰਕੇ ਜਿਸ ਮਕਾਨ ਦੇ ਵਿੱਚ Faisal ਲੁਕਿਆ ਸੀ, ਉਸ ਮਕਾਨ ਦੀ ਛੱਤ ਨੂੰ ਛਾਨਣੀ ਬਣਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਫਾਇਰ Faisal ਤੇ ਕੀਤੇ ਗਏ। ਇਸ ਛੁਪਣਗਾਹ ਦੇ ਵਿੱਚ ਜਿਸ ਦੇ ਵਿੱਚ Faisal ਲੁਕਿਆ ਸੀ, ਉਸ ਦੇ ਅੰਦਰੋਂ Faisal ਨੇ ਲਲਕਾਰਾ ਮਾਰਿਆ ਕਿ ਜੇ ਭੱਜਿਆ ਤਾਂ ਜੱਟ ਦਾ ਪੁੱਤ ਨਾ ਕਿਹੋ। Faisal ਨੇ ਇਹ ਵੀ ਕਿਹਾ ਕਿ ਜੋ ਪੁਲਿਸ ਵਾਲੇ ਰਿਸ਼ਵਤਾਂ ਲੈਂਦੇ ਨੇ, ਉਹ ਕਦੀ ਸ਼ਹੀਦ ਨਹੀਂ ਹੁੰਦੇ। ਪੁਲਿਸ ਵਾਲਾ ਉਸ ਦੀ ਗੋਲੀ ਨਾਲ ਨਹੀਂ ਮਰਿਆ। ਇਹ Faisal ਦੇ ਲਫ਼ਜ਼ ਸਨ ਜੋ ਉਸਨੇ ਮਸਜਿਦ ਦੇ ਵਿੱਚ ਵੜ ਕੇ ਸਪੀਕਰ ਦੇ ਵਿੱਚ ਬੋਲੇ ਸਨ। ਸੋਸ਼ਲ ਮੀਡੀਆ ਤੋਂ ਲੈ ਕੇ ਟੀਵੀ ਚੈਨਲਾਂ ਤੱਕ, ਅਖਬਾਰਾਂ ਤੱਕ Faisal ਜੱਟ ਦੇ ਚਰਚੇ ਨੇ। ਆਖਰ ਕੌਣ ਹੈ Faisal ਜੱਟ, ਜੋ ਪਾਕਿਸਤਾਨ ਦੇ ਵਿੱਚ ਹੋਏ ਇਸ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ Faisal ਜੱਟ ਦੇ ਆਖਰ ਇੰਨੇ ਚਰਚੇ ਕਿਉਂ ਨੇ? ਇਹ ਮਾਮਲਾ ਪਾਕਿਸਤਾਨ ਦੇ Punjab ਦੇ ਸ਼ਹਿਰ ਗੁਜਰਾਤ ਦੇ ਨਜ਼ਦੀਕ ਪਿੰਡ ਹੰਝ ਦਾ ਹੈ, ਜਿੱਥੇ ਦਾ Faisal ਜੱਟ ਰਹਿਣ ਵਾਲਾ ਸੀ। ਜਾਣਕਾਰੀ ਦੇ ਮੁਤਾਬਕ Faisal ਪਹਿਲਾਂ ਵਿਦੇਸ਼ ਗਿਆ ਸੀ, ਜਿੱਥੇ ਉਹ ਮਨੁੱਖੀ ਤਸਕਰੀ ਦੇ ਇਲਜ਼ਾਮਾਂ ਹੇਠ ਫੜਿਆ ਗਿਆ ਤੇ ਉਸ ਨੂੰ ਪਾਕਿਸਤਾਨ ਉੱਥੋਂ ਡਿਪੋਰਟ ਕਰ ਦਿੱਤਾ ਗਿਆ। Faisal ਨੇ ਵਿਦੇਸ਼ ਦੇ ਵਿੱਚ ਰਹਿੰਦਿਆਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕਾਂ ਨੂੰ ਵਿਦੇਸ਼ ਭੇਜ ਕੇ ਪੈਸੇ ਕਮਾਏ ਸੀ ਤੇ ਪਾਕਿਸਤਾਨ ਦੇ ਵਿੱਚ ਡਿਪੋਰਟ ਹੋਣ ਤੋਂ ਬਾਅਦ ਆ ਕੇ Faisal ਨੇ ਪਾਕਿਸਤਾਨ ਦੇ Punjab ਦੇ ਵਿੱਚ ਗੁਜਰਾਤ ਸ਼ਹਿਰ ਦੇ ਨਜ਼ਦੀਕ ਹੰਝ ਪਿੰਡ ਤੋਂ ਨਸ਼ਾ ਵੇਚਣ ਦਾ ਕਾਰੋਬਾਰ ਸ਼ੁਰੂ ਕੀਤਾ। ਪਾਕਿਸਤਾਨੀ ਮੀਡੀਆ ਮੁਤਾਬਕ Faisal ਦੇ ਪਰਿਵਾਰਕ ਮੈਂਬਰਾਂ ਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ ਕਿ Faisal ਨਸ਼ੇ ਦਾ ਕਾਰੋਬਾਰ ਕਰਦਾ ਸੀ। ਮੀਡੀਆ ਦੀਆਂ ਖਬਰਾਂ ਮੁਤਾਬਕ ਜਾਣਕਾਰੀ ਇਹ ਵੀ ਮਿਲੀ ਹੈ ਕਿ Faisal ਪੁਲਿਸ ਨੂੰ ਮਹੀਨਾ ਵੀ ਦਿੰਦਾ ਸੀ, ਭਾਵ ਤਸਕਰੀ ਕਰਨ ਦੇ ਬਦਲੇ ਉਹ ਪੁਲਿਸ ਨੂੰ ਪੈਸੇ ਭਰਦਾ ਸੀ। ਜਾਣਕਾਰੀ ਦੇ ਮੁਤਾਬਕ ਪੁਲਿਸ ਨੂੰ ਪੈਸੇ ਭਰਨ ਜਦੋਂ ਉਸਨੇ ਪੈਸੇ ਨਹੀਂ ਭਰਿਆ, ਮਹੀਨਾ ਨਹੀਂ ਭਰਿਆ, ਤਾਂ ਪੁਲਿਸ ਉਸ ਦੇ ਡੇਰੇ ਤੇ ਰੇਡ ਕਰਦੀ ਹੈ। ਉਸ ਤੋਂ ਬਾਅਦ ਇਹ ਕਿਹਾ ਗਿਆ ਕਿ Faisal ਵੱਲੋਂ ਫਾਇਰ ਕੀਤਾ ਜਾਂਦਾ ਪੁਲਿਸ ਤੇ। ਇਸ ਫਾਇਰ ਦੇ ਵਿੱਚ ਪੁਲਿਸ ਦਾ ਇੱਕ ਕਰਮਚਾਰੀ ਮੰਨਿਆ ਮਾਰਿਆ ਜਾਂਦਾ। ਹਾਲਾਂਕਿ Faisal ਨੇ ਜਦੋਂ ਪੁਲਿਸ ਉਸ ਦੇ ਡੇਰੇ ਨੂੰ ਘੇਰਾ ਪਾ ਲੈਂਦੀ ਹੈ, ਇਸ ਪੁਲਿਸ ਕਰਮਚਾਰੀ ਦੇ ਮਰਨ ਤੋਂ ਬਾਅਦ ਉਹ ਮਸਜਿਦ ਦੇ ਵਿੱਚ ਵੜ ਜਾਂਦਾ ਹੈ ਤੇ ਉੱਥੋਂ ਸਪੀਕਰ ਦੇ ਵਿੱਚ, ਲਾਊਡ ਸਪੀਕਰ ਦੇ ਵਿੱਚ ਕਹਿੰਦਾ ਹੈ ਕਿ ਪੁਲਿਸ ਦਾ ਕਰਮਚਾਰੀ ਜੋ ਮਾਰਿਆ ਗਿਆ ਉਸ ਦੀ ਗੋਲੀ ਨਾਲ ਨਹੀਂ ਮਰਿਆ, ਪਰ ਪੁਲਿਸ ਇਹੀ ਇਲਜ਼ਾਮ ਲਗਾਉਂਦੀ ਹੈ ਕਿ Faisal ਨੇ ਉਹਨਾਂ ਦੇ ਪੁਲਿਸ ਕਰਮਚਾਰੀ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ। ਇਸ ਤੋਂ ਬਾਅਦ Faisal ਦੇ ਡੇਰੇ ਤੇ ਪੁਲਿਸ ਚੜ੍ਹ ਕੇ ਆ ਜਾਂਦੀ ਹੈ ਤੇ ਉਸ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਜਾਂਦਾ ਹੈ। Faisal ਸਰੈਂਡਰ ਕਰਨ ਤੋਂ ਇਨਕਾਰ ਕਰ ਦਿੰਦਾ ਹੈ। ਪੁਲਿਸ ਉਸ ਦੇ ਭਰਾ ਤੋਂ ਵੀ ਅਨਾਉਂਸਮੈਂਟ ਕਰਵਾਉਂਦੀ ਹੈ ਕਿ Faisal ਸਰੈਂਡਰ ਕਰ ਦੇਵੇ, ਪਰ ਅੰਦਰੋਂ Faisal ਬੋਲਦਾ ਹੈ ਕਿ ਉਹ ਸਰੈਂਡਰ ਨਹੀਂ ਕਰੇਗਾ ਤੇ ਜੇਕਰ ਕੋਈ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਵੀ ਉਸ ਦੀ ਗੋਲੀ ਦੇ ਨਾਲ ਮਾਰਿਆ ਜਾਵੇਗਾ। ਇਸ ਤੋਂ ਬਾਅਦ ਮੁਕਾਬਲਾ ਸ਼ੁਰੂ ਹੋ ਜਾਂਦਾ ਹੈ ਤੇ ਮੁਕਾਬਲੇ ਦੇ ਵਿੱਚ ਜਦੋਂ ਪੁਲਿਸ ਨੂੰ ਲੱਗਦਾ ਹੈ ਕਿ ਇੰਨੇ ਘੱਟ ਕਰਮਚਾਰੀ Faisal ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਅੰਦਰੋਂ ਫਾਇਰਿੰਗ ਹੋ ਰਹੀ ਸੀ, ਤਾਂ ਪੁਲਿਸ ਵੱਲੋਂ ਵੱਡੀ ਗਿਣਤੀ ਦੇ ਵਿੱਚ ਨਫਰੀ ਵਧਾਈ ਜਾਂਦੀ ਹੈ, ਪੁਲਿਸ ਨੂੰ ਸੱਦਿਆ ਜਾਂਦਾ ਹੈ। ਜਾਣਕਾਰੀ ਮਿਲੀ ਹੈ ਕਿ ਸੱਤ ਸੌ ਤੋਂ ਵੱਧ ਪੁਲਿਸ ਕਰਮਚਾਰੀਆਂ ਨੂੰ Faisal ਦੇ ਨਾਲ ਮੁਕਾਬਲੇ ਦੇ ਲਈ ਲਗਾਇਆ ਜਾਂਦਾ ਹੈ। ਇਸ ਤੋਂ ਬਾਅਦ ਲਗਾਤਾਰ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਿਰ ਜਦੋਂ ਅੰਦਰੋਂ ਗੋਲੀਆਂ ਚੱਲਣੀਆਂ ਬੰਦ ਨਹੀਂ ਹੁੰਦੀਆਂ ਤਾਂ ਖਾਸ ਸੁਰੱਖਿਆ ਦਸਤਿਆਂ ਨੂੰ ਬੁਲਾਇਆ ਜਾਂਦਾ Faisal ਦੇ ਲਈ ਮੁਕਾਬਲੇ ਲਈ ਤੇ ਦੋ ਹੈਲੀਕਾਪਟਰ ਵੀ ਲਗਾਏ ਜਾਂਦੇ ਨੇ। ਹੈਲੀਕਾਪਟਰ ਅਸਮਾਨ ਦੇ ਉੱਪਰੋਂ ਗੋਲੀਆਂ ਦੀ ਬੁਛਾਰ ਕਰਦੇ ਨੇ, ਜਿਸ ਦੇ ਨਾਲ ਜਿਸ ਮਕਾਨ ਦੇ ਅੰਦਰ Faisal ਛੁਪਿਆ ਹੁੰਦਾ ਉਹ ਮਕਾਨ ਦਾ ਲੈਂਟਰ ਹੈ ਜਿਹੜਾ ਉਹ ਛਾਨਣੀ ਦੀ ਤਰ੍ਹਾਂ ਤਰ੍ਹਾਂ ਛਾਣਿਆ ਜਾਂਦਾ। ਇੰਨੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਕਿ ਹਜ਼ਾਰਾਂ ਜਿਹੜੀਆਂ ਛੇਕ ਨੇ ਉਹ ਲੈਂਟਰ ਦੇ ਵਿੱਚ ਹੋ ਜਾਂਦੇ ਨੇ। ਇਲਜ਼ਾਮ ਇਹ ਲੱਗੇ ਨੇ ਪੁਲਿਸ ਦੇ ਉੱਪਰ ਕਿ ਪੁਲਿਸ ਨੇ ਗ੍ਰਨੇਡ ਦਾ ਇਸਤੇਮਾਲ ਕਰਕੇ Faisal ਨੂੰ ਮਾਰਿਆ, ਜਦਕਿ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਜਿਸ ਗ੍ਰਨੇਡ ਦੇ ਨਾਲ Faisal ਮਾਰਿਆ ਗਿਆ ਉਹ ਗ੍ਰਨੇਡ ਉਸੇ ਦਾ ਸੀ। ਉਸ ਨੇ ਪੁਲਿਸ ਤੇ ਗ੍ਰਨੇਡ ਸੁੱਟਣਾ ਚਾਹਿਆ, ਪਰ ਉਸ ਦੇ ਨਜ਼ਦੀਕ ਹੀ ਗ੍ਰਨੇਡ ਡਿੱਗ ਗਿਆ ਉਸ ਕੋਲੋਂ ਤੇ ਜਿਸ ਕਾਰਨ ਆਪਣੇ ਹੀ ਗ੍ਰਨੇਡ ਦੀ ਚਪੇਟ ਦੇ ਵਿੱਚ Faisal ਆ ਗਿਆ ਅਤੇ ਉਹ ਮਾਰਿਆ ਗਿਆ। ਜਦੋਂ Faisal ਦੀ ਲਾਸ਼ ਰਿਕਵਰ ਕੀਤੀ ਜਾਂਦੀ ਹੈ ਤਾਂ ਉਸ ਦੀ ਇੱਕ ਬਾਂਹ ਉਸ ਦੇ ਧੜ ਤੋਂ ਅਲੱਗ ਹੋਈ ਹੁੰਦੀ ਹੈ ਤੇ ਉਸ ਦੇ ਪੇਟ ਦੀਆਂ ਅੰਤੜੀਆਂ ਬਾਹਰ ਆਈਆਂ ਹੁੰਦੀਆਂ ਨੇ। ਪੁਲਿਸ ਵੱਲੋਂ Faisal ਦੀ ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਤੇ ਇਸ ਤੋਂ ਬਾਅਦ ਖਬਰਾਂ ਇਹ ਆਈਆਂ ਨੇ ਕਿ ਪੁਲਿਸ ਨੇ Faisal ਦੀ ਲਾਸ਼ ਅਤੇ ਉਸ ਦੀ ਸਾਥੀਆਂ ਦੀ ਲਾਸ਼ ਨੂੰ ਜਿਪਸੀ ਦੇ ਵਿੱਚ ਰੱਖ ਕੇ ਉਸ ਪਿੰਡ ਦੇ ਵਿੱਚ ਘੁਮਾਇਆ ਜਿਸ ਦਾ Faisal ਰਹਿਣ ਵਾਲਾ ਸੀ ਤੇ ਪਿੰਡ ਵਾਲਿਆਂ ਨੂੰ ਸੁਨੇਹਾ ਦਿੱਤਾ ਹੈ ਕਿ ਪੁਲਿਸ ਦੇ ਨਾਲ ਜੇਕਰ ਕੋਈ ਇਸ ਕਿਸਮ ਦਾ ਪੰਗਾ ਲਏਗਾ ਤਾਂ ਉਸ ਦਾ ਇਹੀ ਅੰਜਾਮ ਹੋਵੇਗਾ। ਉਸ ਤੋਂ ਬਾਅਦ Faisal ਦੀ ਲਾਸ਼ ਨੂੰ ਜਿਪਸੀ ਦੇ ਵਿੱਚ ਰੱਖ ਕੇ ਉਸ ਪੁਲਿਸ ਵਾਲੇ ਦੀ ਕਬਰ ਤੇ ਲਿਜਾਇਆ ਜਾਂਦਾ ਜਿਸ ਨੂੰ ਜਿਸ ਦੀ Faisal ਦੀ ਗੋਲੀ ਦਾ ਜੋ ਸ਼ਿਕਾਰ ਹੋ ਕੇ ਮਾਰਿਆ ਗਿਆ ਸੀ, ਜਿਸ ਨੂੰ ਕਿਹਾ ਜਾ ਰਿਹਾ ਕਿ ਉਹ ਸ਼ਹੀਦ ਹੋ ਗਿਆ ਸੀ Faisal ਦੀ ਗੋਲੀ ਨਾਲ। ਉਸ ਤੋਂ ਬਾਅਦ ਉਸ ਦੀ ਕਬਰ ਤੇ ਲਿਜਾ ਕੇ ਪੁਲਿਸ ਵੱਲੋਂ ਹਵਾਈ ਫਾਇਰ ਕੀਤੇ ਜਾਂਦੇ ਨੇ, ਉਸ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਉਸ ਦੀ ਮੌਤ ਦਾ ਬਦਲਾ ਲੈ ਲਿਆ ਗਿਆ। ਹੁਣ ਇਸ ਪੂਰੀ ਪੁਲਿਸ ਦੀ ਕਾਰਵਾਈ ਤੋਂ ਬਾਅਦ, ਪਾਕਿਸਤਾਨ ਦੇ ਵਿੱਚ ਹੋਏ ਇਸ ਮੁਕਾਬਲੇ ਤੋਂ ਬਾਅਦ ਪੁਲਿਸ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ। ਇਹ ਵੀ ਸਵਾਲ ਖੜੇ ਹੁੰਦੇ ਨੇ ਕਿ Faisal ਇੱਕ ਨਸ਼ੇ ਦਾ ਸੌਦਾਗਰ ਸੀ, ਗਲਤ ਕੰਮ ਕਰਦਾ ਸੀ, ਪੁਲਿਸ ਨੂੰ ਮਹੀਨਾ ਦਿੰਦਾ ਸੀ ਤੇ ਪੁਲਿਸ ਵੀ ਉਸ ਦੇ ਜੁਰਮਾਂ ਦੇ ਵਿੱਚ ਬਰਾਬਰ ਦੀ ਭਾਗੀਦਾਰ ਸੀ। ਇਸ ਤੋਂ ਬਾਅਦ ਜਿਸ ਤਰ੍ਹਾਂ ਪੁਲਿਸ ਨੇ ਉਸ ਨੂੰ ਚੜ੍ਹ ਕੇ ਮਾਰਿਆ, ਸਵਾਲ ਤਾਂ ਪੈਦਾ ਹੁੰਦੇ ਹੀ ਨੇ। Faisal ਨੂੰ ਹੀਰੋ ਤਾਂ ਨਹੀਂ ਮੰਨਿਆ ਜਾ ਸਕਦਾ। ਉਸ ਦੀ ਮੌਤ ਪਾਕਿਸਤਾਨ ਦੀ ਸੱਤਾ ਦੇ ਲਈ ਵੀ ਇੱਕ ਵੱਡਾ ਸਵਾਲ ਪੈਦਾ ਕਰਦੀ ਹੈ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ Faisal ਨੂੰ ਹੀਰੋ ਦੀ ਤਰ੍ਹਾਂ ਦਿਖਾਉਣ ਦੀ ਹੋੜ ਵੀ ਲੱਗੀ ਹੋਈ ਹੈ। ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ Faisal ਜੱਟ ਨੇ ਆਪਣੇ ਬੋਲ ਪੁਗਾ ਦਿੱਤੇ ਤੇ ਇਕੱਲੇ ਨੇ ਹੀ ਪੁਲਿਸ ਨੂੰ ਭਾਜੜਾਂ ਪਵਾ ਦਿੱਤੀਆਂ। ਪਰ ਇਸ ਪੂਰੇ ਵਾਕਿਏ ਦਾ ਹਨੇਰਾ ਪੱਖ ਵੀ ਲੁਕੋਇਆ ਨਹੀਂ ਜਾ ਸਕਦਾ। ਹਨੇਰਾ ਪੱਖ ਇਹ ਹੈ ਕਿ Faisal ਇੱਕ ਨਸ਼ੇ ਦਾ ਸੌਦਾਗਰ ਸੀ ਤੇ ਉਸ ਨੂੰ ਹੀਰੋ ਦੀ ਤਰ੍ਹਾਂ ਪੇਸ਼ ਕਰਨਾ ਸਮਾਜ ਦੀ ਵੀ ਜ਼ਹਿਨੀਅਤ ਦੀ, ਪਾਕਿਸਤਾਨੀ ਸਮਾਜ ਦੀ ਇਸ ਜ਼ਹਿਨੀਅਤ ਦੀ ਤਸਵੀਰ ਵੀ ਪੇਸ਼ ਕਰਦਾ ਹੈ।